ਖਾਲਸਾ ਸੋ ਜੋ ਕਰੇ ਵਿਸ਼ਾ ਜੰਗ ਦਾ ਹੈ ਸਾਰਾ ਹੀ, ਜੰਗ ਵਾਸਤੇ ਹੀ ਹੈ ਸਾਰੀ ਇਹ ਗ੍ਰੰਥ ਜੰਗ ਦਾ ਹੈ।
ਨਿਤ ਜੰਗ।
ਜੰਗ ਆਪਣੇ ਮਨ ਨਾਲ ਹੈ ਪਹਿਲਾਂ ਤਾਂ, ਵਿਕਾਰਾਂ ਨਾਲ ਆਪਣੇ ਨਾਲ, ਫੇਰ ਫਿਰ ਜਿਹੜੇ ਮਨਮੁਖ ਨੇ ਉਹਨਾਂ ਨਾਲ, ਉਹਨਾਂ ਨੂੰ ਸਮਝਾਉਣਾ, ਮਨਮੱਤਾਂ ਨੂੰ, ਮਨਮੁਖਾਂ ਨੂੰ ਉਪਦੇਸ਼ ਦੇਣਾ, ਕਿਉਂਕਿ ਉਹਦੀ ਜਿਹੜੀ ਮੱਤ ਹੈ ਮਨਮੁਖ ਦੀ ਮਨਮੱਤ ਹੈ, ਉਹਦੇ ਨਾਲ।
ਅੰਗ ਨਾ ਆਪ ਆਪ ਤੋਂ ਲੜੇ।
ਤੀਏ ਨੰਬਰ ਤੇ ਜੰਗ ਹੈਗੀ ਸਾਕਤਾਂ ਨਾਲ, ਜਿਨ੍ਹਾਂ ਨੇ ਮੰਨਣਾ ਨਹੀਂ। ਸਾਕਤ ਸਾਡੇ ਨਾਲ ਜੰਗ ਕਰਦੇ ਨੇ। ਸਾਕਤਾਂ ਵੱਲੋਂ ਰਿਐਕਸ਼ਨ ਆਉਂਦਾ, ਸਾਕਤਾਂ ਵੱਲੋਂ ਰਿਐਕਸ਼ਨ ਆਉਂਦਾ ਐਕਸ਼ਨ ਦਾ। ਮਨਮੁਖਾਂ ਵੱਲੋਂ ਮਨਮੁਖ ਰਿਐਕਸ਼ਨ ਰਿਐਕਸ਼ਨ ਨਹੀਂ ਕਰਦੇ ਹੁੰਦੇ। ਮਨਮੁਖ ਨਾ ਮੰਨਣ ਚੁੱਪ ਕਰ ਜਾਂਦੇ ਨੇ, ਰਿਐਕਸ਼ਨ ਨਹੀਂ ਆਉਂਦਾ। ਕਿਉਂਕਿ ਸਾਕਤ ਕੌਣ ਹੈ? ਹਉਮੈ ਨਾਵੈ ਨਾਲ ਵਿਰੋਧ ਹੈ, ਜਿਹੜਾ ਨਾਮ ਦੇ ਵਿਰੋਧ 'ਚ ਖੜਾ ਹੋ ਸਕਦਾ ਸਾਕਤ ਦਾ ਹੁੰਦਾ ਹੈ। ਜਦ ਉਹ ਕਹਿੰਦੇ ਨੇ ਜਦ ਸਾਕਤ ਨਾਲ ਹੱਥੋਂ ਪਾਈ ਦੂਈ ਜੰਗ ਸ਼ੁਰੂ ਹੋ ਜਵੇ, ਉਦੋਂ ਤੁਸੀਂ ਤਲਵਾਰ ਦਾ ਆਖਰੀ ਚੱਕਣੀ ਆ ਜਾਂ ਸਰੀਰ ਨੂੰ। ਅਸੀਂ ਤਲਵਾਰ ਨਾਲ ਨਹੀਂ ਲੜਾਈ ਕਰਨੀ ਹੈ। ਸਾਕਤ ਪਹਿਲਾਂ ਵਾਰ ਕਰੂਗਾ, ਸਾਕਤ ਦੂਆ ਵਾਰ ਕਰੂਗਾ। ਭੰਗਾਣੀ ਸਾਹਿਬ ਦੇ ਜੰਗ ਜਾ ਹੁੰਦਾ, ਉਹ ਕਹਿੰਦਾ ਦੂਆ ਵਾਰ ਹੋਰ ਕਰ ਲੈ। ਪਰ ਜਦ ਸਾਕਤ ਤੀਆ, ਉਹਨੂੰ ਕਹਿੰਦਾ ਹੁਣ ਤਾਂ ਕੱਲੇ ਦੋ ਵਾਰ ਤੈਨੂੰ ਨਹੀਂ ਕਿਹਾ ਕੁਛ, ਪਰ ਜੇ ਤੀਆ ਕੀਤਾ, ਤੀਏ ਦੇ ਨਾਲ ਜੰਗ ਸ਼ੁਰੂ ਹੋ ਜਾਣੀ, ਮੈਂ ਕਰ ਦੇਣਾ ਬਾਅਦ, ਫਿਰ ਨਾ ਕੀ ਦੱਸਿਆ, ਫਿਰ ਤੈਨੂੰ ਪੁੱਛਣਾ ਨਹੀਂ ਮੈਂ, ਫਿਰ ਲੜਾਈ ਸ਼ੁਰੂ ਤੂੰ ਵੀ ਕਰੀ ਮੈਂ ਵੀ ਕਰੂੰ, ਫਿਰ ਦੇਖਾਂਗੇ। ਤੀਜੇ ਨੰਬਰ ਤੇ ਲੜਾਈ ਹੁੰਦੀ ਹੈ ਸਾਕਤਾਂ ਨਾਲ, ਜਿੱਥੇ ਹਥਿਆਰਾਂ ਦੀ ਲੋੜ ਪੈਂਦੀ ਹੈ। ਪਰ ਹਥਿਆਰ ਅਸੀਂ ਪਹਿਲ ਦੇ ਤਰੀਕੇ।